ਮੈਂ ਆਪਣੇ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸਾਰੇ ਸਾਹਮਣੇ ਬੈਠੇ ਨੇ, ਆਹ ਸਿੱਖੀ ਦਾ ਸਹੀ ਢੰਗ ਦਾ ਪ੍ਰਚਾਰ ਦਾ ਤਰੀਕਾ ਨਹੀਂ ਹੈਗਾ। ਤੁਹਾਡੇ ਲਈ ਇਹ ਮਨੋਰੰਜਨ ਦਾ ਹੋ ਸਕਦਾ ਤਰੀਕਾ, ਬਟ ਸਿੱਖੀ ਦਾ ਪ੍ਰਚਾਰ ਦਾ ਤਰੀਕਾ ਨਹੀਂ ਹੈਗਾ। ਅਸੀਂ ਸ਼ਬਦ ਗੁਰੂ ਨੂੰ ਪੂਜਣ ਵਾਲੇ ਲੋਕ ਆ। ਅਸੀਂ ਸ਼ਬਦ ਦੇ ਜ਼ਰੀਏ ਇਤਿਹਾਸ ਨੂੰ ਪੜ੍ਹਦੇ ਜਾਣਦੇ ਆ। ਜਿਹੜੇ ਤੁਸੀਂ ਤਰੀਕਿਆਂ ਨੂੰ ਅਪਣਾ ਲਿਆ ਹੈ ਨਾ, ਇਹ ਤੁਹਾਨੂੰ ਨਕਲਚੀ ਬਣਾ ਸਕਦਾ, ਅਸਲੀ ਨਹੀਂ ਬਣਾ ਸਕਦਾ। ਸਾਡੀ ਕੋਸ਼ਿਸ਼ ਤੁਹਾਨੂੰ ਅਸਲੀ ਸਿੱਖ ਬਣਾਉਣ ਦੀ ਆ, ਨਾ ਕਿ ਨਕਲਚੀ ਬਣਾਉਣ ਦੀ ਆ। ਬੇਨਤੀ ਮੰਨੋ, ਇਹਨਾਂ ਚੀਜ਼ਾਂ ਤੋਂ ਤੁਸੀਂ ਪੈਸਾ ਖਰਚ ਕਰਕੇ ਇਹਨਾਂ ਨੂੰ ਤਾਕਤ ਦੇ ਰਹੇ ਹੋ, ਸਿੱਖੀ ਨੂੰ ਕਮਜ਼ੋਰ ਕਰ ਰਹੇ ਹੋ। ਸਿੱਖੀ ਤਾਕਤਵਰ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਆਪਣੇ ਭਵਿੱਖ ਨੂੰ ਸੁਰੱਖਿਅਤ ਕਰ ਸਕੋ। ਇਹ ਰਿਕੁਐਸਟ ਆ, ਇਹੋ ਜਿਹੀਆਂ ਮੂਵੀਆਂ ਦਾ ਵਿਰੋਧ ਤੁਸੀਂ ਕਰਿਆ ਕਰੋ, ਨਾ ਕਿ ਸਾਨੂੰ ਲੋਕ ਜਿਹੜੇ ਕਹਿੰਦੇ ਨੇ ਕਿ ਇਹ ਆ ਕੇ ਫਸਾਦ ਖੜਾ ਕਰਦੇ ਆ। ਸਾਡਾ ਕੋਈ ਮਕਸਦ ਨਹੀਂ, ਸਾਨੂੰ ਕੋਈ ਇਹਨਾਂ ਚੀਜ਼ਾਂ ਦੀ ਰੋਟੀ ਨਹੀਂ ਮਿਲਦੀ। ਸਾਡਾ ਇੱਕੋ ਇੱਕ ਮਕਸਦ ਹੈ, ਸਾਡੀ ਸਿੱਖੀ ਜਿਹੜੀ ਉਹ ਚੜ੍ਹਦੀ ਕਲਾ 'ਚ ਹੋਣੀ ਚਾਹੀਦੀ ਆ। ਇਹੋ ਜਿਹੇ ਨਕਲਚੀਆਂ ਦੇ ਮੂਹਰੇ ਤੁਸੀਂ ਬੈਠ ਕੇ ਤਮਾਸ਼ਾ ਨਾ ਵੇਖਿਆ ਕਰੋ, ਇਹ ਸਾਡਾ ਤਮਾਸ਼ਾ ਕਰਦੇ ਆ। gurpreetguggi ਜਿਹਨੂੰ ਤੁਸੀਂ ਦੇਖਣ ਆਏ ਹੋ, ਨਿਰੰਕਾਰੀਆਂ ਕੋਲ ਜਾ ਕੇ ਮੱਥਾ ਟੇਕਦਾ ਆ। ਨਿਰੰਕਾਰੀ ਕੌਣ ਸੀ ਤੁਹਾਨੂੰ ਪਤਾ ਨਹੀਂ ਆ? ਉਹਨਾਂ ਨੇ ਸਿੱਖੀ ਦੀ ਢਾਹ ਲਾਈ ਆ। ਪੰਜ ਪਿਆਰੇ ਦੇ ਬਰਾਬਰ ਸੱਤ ਸਚਿਆਰੇ ਥਾਪੇ ਸੀਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਚੌਂਕੜਾ ਲਾ ਕੇ ਬਹਿੰਦਾ ਸੀਗਾ, ਉਹਨੂੰ ਜਾ ਕੇ ਇਹ ਮੱਥਾ ਟੇਕਦਾ ਆ। gippygrewal ਦੇ ਇੱਕ ਹੱਥ 'ਚ ਸ਼ਰਾਬ ਦਾ ਪਿਆਲਾ ਹੁੰਦਾ ਤੇ ਇੱਕ ਹੱਥ 'ਚ ਉਹ ਆਪਣੇ ਆਪ ਨੂੰ ਮਾਲਾ ਫੜ ਕੇ ਸਿੱਖ ਦੱਸਣ ਡਿਆ। ਕੀ ਤੁਸੀਂ ਬਰਦਾਸ਼ਤ ਕਰੋਗੇ? ਤੁਹਾਨੂੰ ਇਹੋ ਜਿਹੇ ਨਿਹੰਗ ਦਿਖਾ ਕੇ ਉਹ ਕੀ ਸਾਬਤ ਕਰਨਗੇ? ਲੱਖ ਦੀ ਲਾਹਨਤ ਹੈ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝ ਪਾਉਂਦੇ। ਮੇਰੀ ਰਿਕੁਐਸਟ ਹੈ, ਇਹਨਾਂ ਚੀਜ਼ਾਂ ਦਾ ਵਿਰੋਧ ਮੰਨੋ। ਸਾਡੀ ਕੋਈ ਮਨਸ਼ਾ ਨਹੀਂ ਹੈ ਕਿਸੇ ਨੂੰ ਵੀ ਆਪਾਂ ਜਬਰੀ ਤੌਰ ਦੇ ਉੱਤੇ ਆਪਣੀ ਕੋਈ ਗੱਲ ਮਨਾਈਏ। ਸਾਡੀ ਗੱਲ ਨੂੰ ਡੂੰਘਾਈ ਨਾਲ ਸੋਚਿਓ ਜ਼ਰੂਰ ਜੋ ਅਸੀਂ ਕਹਿ ਰਹੇ ਹਾਂ। ਸਾਡਾ ਕੋਈ ਮਕਸਦ ਤੁਹਾਡਾ ਜਿਹੜਾ ਦਿਨ ਖਰਾਬ ਕਰਨਾ ਨਹੀਂ ਸੀਗਾ। ਹਾਂਜੀ, ਇਹ ਤਾਂ ਕਰਕੇ ਕਿਉਂਕਿ ਸਟੇਟ ਸਪਾਂਸਰਡ ਹੈ। ਭਾਰਤੀ ਸਟੇਟ ਚਾਹੁੰਦੀ ਆ ਇਹਨਾਂ ਨੂੰ ਨਕਲਚੀ ਸਿੱਖ ਦਿਖਾ ਕੇ ਇਹਨਾਂ ਨੂੰ ਉਹਨਾਂ ਵਰਗਾ ਬਣਾਇਆ ਜਾਵੇ। ਇਹ ਟ੍ਰੈਡੀਸ਼ਨਲੀ ਜਦੋਂ ਇਹਨਾਂ ਨੂੰ ਲੱਗੇ ਉਦੋਂ ਤਿਆਰ ਹੋ ਕੇ ਸਿੱਖ ਆਪਣੇ ਆਪ ਨੂੰ ਸਾਬਤ ਕਰਨ, ਪਰਮਾਨੈਂਟ ਇਦਾਂ ਦੇ ਪੰਜ ਕਕਾਰਾਂ ਦੇ ਧਾਰਨੀ ਨਾ ਬਣਨ। ਇਹਨੂੰ ਇੰਜੋਏ ਕਰਨ ਦਾ ਤਰੀਕਾ ਬਣਾ ਦਿੱਤਾ, ਤਾਂ ਕਰਕੇ ਫਿਲਮਾਂ ਲੱਗਦੀਆਂ ਨੇ, ਸਾਡੇ ਵਿਰੋਧ ਦੇ ਬਾਵਜੂਦ ਲੱਗਦੀਆਂ। ਮੈਂ ਆਪਣੇ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸਾਰੇ ਸਾਹਮਣੇ ਬੈਠੇ ਨੇ, ਆਹ ਸਿੱਖੀ ਦਾ ਸਹੀ ਢੰਗ ਦਾ ਪ੍ਰਚਾਰ ਦਾ ਤਰੀਕਾ ਨਹੀਂ ਹੈਗਾ। ਤੁਹਾਡੇ ਲਈ ਇਹ ਮਨੋਰੰਜਨ ਦਾ ਹੋ ਸਕਦਾ ਤਰੀਕਾ, ਬਟ ਸਿੱਖੀ ਦਾ ਪ੍ਰਚਾਰ ਦਾ ਤਰੀਕਾ ਨਹੀਂ ਹੈਗਾ। ਅਸੀਂ ਸ਼ਬਦ ਗੁਰੂ ਨੂੰ ਪੂਜਣ ਵਾਲੇ ਲੋਕ ਆ। ਅਸੀਂ ਸ਼ਬਦ ਦੇ ਜ਼ਰੀਏ ਇਤਿਹਾਸ ਨੂੰ ਪੜ੍ਹਦੇ ਜਾਣਦੇ ਆ। ਜਿਹੜੇ ਤੁਸੀਂ ਤਰੀਕਿਆਂ ਨੂੰ ਅਪਣਾ ਲਿਆ ਹੈ ਨਾ, ਇਹ ਤੁਹਾਨੂੰ ਨਕਲਚੀ ਬਣਾ ਸਕਦਾ, ਅਸਲੀ ਨਹੀਂ ਬਣਾ ਸਕਦਾ। ਸਾਡੀ ਕੋਸ਼ਿਸ਼ ਤੁਹਾਨੂੰ ਅਸਲੀ ਸਿੱਖ ਬਣਾਉਣ ਦੀ ਆ, ਨਾ ਕਿ ਨਕਲਚੀ ਬਣਾਉਣ ਦੀ ਆ। ਬੇਨਤੀ ਮੰਨੋ, ਇਹਨਾਂ ਚੀਜ਼ਾਂ ਤੋਂ ਤੁਸੀਂ ਪੈਸਾ ਖਰਚ ਕਰਕੇ ਇਹਨਾਂ ਨੂੰ ਤਾਕਤ ਦੇ ਰਹੇ ਹੋ, ਸਿੱਖੀ ਨੂੰ ਕਮਜ਼ੋਰ ਕਰ ਰਹੇ ਹੋ। ਸਿੱਖੀ ਤਾਕਤਵਰ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਆਪਣੇ ਭਵਿੱਖ ਨੂੰ ਸੁਰੱਖਿਅਤ ਕਰ ਸਕੋ। ਇਹ ਰਿਕੁਐਸਟ ਆ, ਇਹੋ ਜਿਹੀਆਂ ਮੂਵੀਆਂ ਦਾ ਵਿਰੋਧ ਤੁਸੀਂ ਕਰਿਆ ਕਰੋ, ਨਾ ਕਿ ਸਾਨੂੰ ਲੋਕ ਜਿਹੜੇ ਕਹਿੰਦੇ ਨੇ ਕਿ ਇਹ ਆ ਕੇ ਫਸਾਦ ਖੜਾ ਕਰਦੇ ਆ। ਸਾਡਾ ਕੋਈ ਮਕਸਦ ਨਹੀਂ, ਸਾਨੂੰ ਕੋਈ ਇਹਨਾਂ ਚੀਜ਼ਾਂ ਦੀ ਰੋਟੀ ਨਹੀਂ ਮਿਲਦੀ।
ਸਾਡਾ ਇੱਕੋ ਇੱਕ ਮਕਸਦ ਹੈ, ਸਾਡੀ ਸਿੱਖੀ ਜਿਹੜੀ ਉਹ ਚੜ੍ਹਦੀ ਕਲਾ 'ਚ ਹੋਣੀ ਚਾਹੀਦੀ ਆ। ਇਹੋ ਜਿਹੇ ਨਕਲਚੀਆਂ ਦੇ ਮੂਹਰੇ ਤੁਸੀਂ ਬੈਠ ਕੇ ਤਮਾਸ਼ਾ ਨਾ ਵੇਖਿਆ ਕਰੋ, ਇਹ ਸਾਡਾ ਤਮਾਸ਼ਾ ਕਰਦੇ ਆ। gurpreetguggi ਜਿਹਨੂੰ ਤੁਸੀਂ ਦੇਖਣ ਆਏ ਹੋ, ਨਿਰੰਕਾਰੀਆਂ ਕੋਲ ਜਾ ਕੇ ਮੱਥਾ ਟੇਕਦਾ ਆ। ਨਿਰੰਕਾਰੀ ਕੌਣ ਸੀ ਤੁਹਾਨੂੰ ਪਤਾ ਨਹੀਂ ਆ? ਉਹਨਾਂ ਨੇ ਸਿੱਖੀ ਦੀ ਢਾਹ ਲਾਈ ਆ। ਪੰਜ ਪਿਆਰੇ ਦੇ ਬਰਾਬਰ ਸੱਤ ਸਚਿਆਰੇ ਥਾਪੇ ਸੀਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਚੌਂਕੜਾ ਲਾ ਕੇ ਬਹਿੰਦਾ ਸੀਗਾ, ਉਹਨੂੰ ਜਾ ਕੇ ਇਹ ਮੱਥਾ ਟੇਕਦਾ ਆ। gippygrewal ਦੇ ਇੱਕ ਹੱਥ 'ਚ ਸ਼ਰਾਬ ਦਾ ਪਿਆਲਾ ਹੁੰਦਾ ਤੇ ਇੱਕ ਹੱਥ 'ਚ ਉਹ ਆਪਣੇ ਆਪ ਨੂੰ ਮਾਲਾ ਫੜ ਕੇ ਸਿੱਖ ਦੱਸਣ ਡਿਆ। ਕੀ ਤੁਸੀਂ ਬਰਦਾਸ਼ਤ ਕਰੋਗੇ? ਤੁਹਾਨੂੰ ਇਹੋ ਜਿਹੇ ਨਿਹੰਗ ਦਿਖਾ ਕੇ ਉਹ ਕੀ ਸਾਬਤ ਕਰਨਗੇ? ਲੱਖ ਦੀ ਲਾਹਨਤ ਹੈ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝ ਪਾਉਂਦੇ। ਮੇਰੀ ਰਿਕੁਐਸਟ ਹੈ, ਇਹਨਾਂ ਚੀਜ਼ਾਂ ਦਾ ਵਿਰੋਧ ਮੰਨੋ। ਸਾਡੀ ਕੋਈ ਮਨਸ਼ਾ ਨਹੀਂ ਹੈ ਕਿਸੇ ਨੂੰ ਵੀ ਆਪਾਂ ਜਬਰੀ ਤੌਰ ਦੇ ਉੱਤੇ ਆਪਣੀ ਕੋਈ ਗੱਲ ਮਨਾਈਏ। ਸਾਡੀ ਗੱਲ ਨੂੰ ਡੂੰਘਾਈ ਨਾਲ ਸੋਚਿਓ ਜ਼ਰੂਰ ਜੋ ਅਸੀਂ ਕਹਿ ਰਹੇ ਹਾਂ। ਸਾਡਾ ਕੋਈ ਮਕਸਦ ਤੁਹਾਡਾ ਜਿਹੜਾ ਦਿਨ ਖਰਾਬ ਕਰਨਾ ਨਹੀਂ ਸੀਗਾ। ਹਾਂਜੀ, ਇਹ ਤਾਂ ਕਰਕੇ ਕਿਉਂਕਿ ਸਟੇਟ ਸਪਾਂਸਰਡ ਹੈ। ਭਾਰਤੀ ਸਟੇਟ ਚਾਹੁੰਦੀ ਆ ਇਹਨਾਂ ਨੂੰ ਨਕਲਚੀ ਸਿੱਖ ਦਿਖਾ ਕੇ ਇਹਨਾਂ ਨੂੰ ਉਹਨਾਂ ਵਰਗਾ ਬਣਾਇਆ ਜਾਵੇ। ਇਹ ਟ੍ਰੈਡੀਸ਼ਨਲੀ ਜਦੋਂ ਇਹਨਾਂ ਨੂੰ ਲੱਗੇ ਉਦੋਂ ਤਿਆਰ ਹੋ ਕੇ ਸਿੱਖ ਆਪਣੇ ਆਪ ਨੂੰ ਸਾਬਤ ਕਰਨ, ਪਰਮਾਨੈਂਟ ਇਦਾਂ ਦੇ ਪੰਜ ਕਕਾਰਾਂ ਦੇ ਧਾਰਨੀ ਨਾ ਬਣਨ। ਇਹਨੂੰ ਇੰਜੋਏ ਕਰਨ ਦਾ ਤਰੀਕਾ ਬਣਾ ਦਿੱਤਾ, ਤਾਂ ਕਰਕੇ ਫਿਲਮਾਂ ਲੱਗਦੀਆਂ ਨੇ, ਸਾਡੇ ਵਿਰੋਧ ਦੇ ਬਾਵਜੂਦ ਲੱਗਦੀਆਂ ਨੇ।